ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਸੁਣ ਕੈ ਮੰਨਿਆ ਤਿਨਾ ਨਿਜ ਘਰ ਵਾਸ।
ਇਹਦੇ ਤੇ ਟਿੱਪੀ ਨਹੀਂ ਪੜਨੀ, ਜੇ ਟਿੱਪੀ ਵਿਚਕਾਰ ਆਊ ਫਿਰ ਜਿਨੀ ਪੋਲੇ ਪਾਠ ਹੀ ਕਰਨੇ ਆ, ਜਿੱਥੇ ਵੀ ਆਊ ਜਿਨੀ ਤਿਨਾ ਤਿਨੀ, ਜਿੱਥੇ ਟਿੱਪੀ ਨਾ ਆਊ। ਇਹ ਜਪਜੀ ਸਾਹਿਬ ਵਾਲਾ ਪਾਠ ਹੀ ਹੈ, ਜਿਨੀ ਨਾਮ ਧਿਆਇਆ। ਸੋ ਚਲੋ।
ਜਿਨੀ ਸੁਣ ਕੈ ਮੰਨਿਆ ਤਿਨਾ ਨਿਜ ਘਰ ਵਾਸ।
ਜਿਨੀ ਸੁਣ ਕੈ ਮੰਨਿਆ, ਇੱਥੇ ਵਿਸਰਾਮ, ਤਿਨਾ ਨਿਜ ਘਰ ਵਾਸ।
ਗੁਰਮਤੀ ਸਾਲਾਹੇ ਸੱਚ ਹਰ ਪਾਇਆ ਗੁਣ ਤਾਸ। ਸ਼ਬਦ ਰਤੇ ਸੇ ਨਿਰਮਲੇ ਹਉ ਸਦ ਬਲਿਹਾਰੈ ਜਾਸ। ਹਿਰਦੈ ਜਿਨ ਕੈ ਹਰ ਵਸੈ ਤਿਤ ਘਟ ਹੈ ਪਰਗਾਸ। ਮਨ ਮੇਰੇ ਹਰ ਹਰ ਨਿਰਮਲ ਧਿਆਇ, ਧੁਰ ਮਸਤਕ ਜਿਨ ਕਉ ਲਿਖਿਆ ਸੇ ਗੁਰਮੁਖ ਰਹੇ ਲਿਵ ਲਾਇ। ਰਹਾਉ। ਹਰ ਸੰਤਹੁ ਦੇਖਹੁ ਨਦਰ ਕਰ, ਨਿਕਟ ਵਸੈ ਭਰਪੂਰ।
ਇੱਥੇ ਆਪਾਂ ਧਿਆਨ ਦੇਣਾ, ਭਰਪੂਰ ਪੱਪਾ ਅੱਖਰ ਲੱਗਿਆ, ਦੋ ਦਲੈਂਕੜੇ ਲੱਗੇ ਨੇ, ਭਰਪੂਰ ਕਹੇ ਨੇ ਆਮ, ਦੋਵੇਂ ਭੱਬੇ ਬੁਲਾ ਦਿੰਦੇ ਆ, ਸਪਸ਼ਟ ਹੈ ਪੱਪਾ ਲੱਗਿਆ ਹੋਇਆ ਹੈ। ਭਰਪੂਰ, ਇਹ ਸਾਰੇ ਧਿਆਨ ਦੇਣਾ ਆਪਣੇ ਅੰਦਰ ਸੌਣ ਵਾਲੀਆਂ ਗੱਲਾਂ, ਲਿਖਣ ਵਾਲੀ ਕੋਈ ਇਹਦੇ ਬਚਨ ਨਹੀਂ ਖਾਸ ਹੈਗਾ, ਤੇ ਅੰਦਰੇ ਨੋਟ ਕਰਨਾ। ਭਰਪੂਰ ਆਨੰਦ ਸਾਹਿਬ ਵਿੱਚ ਵੀ ਪੜ੍ਹਦੇ ਹਾਂ, ਸਤਿਗੁਰ ਰਹਿਆ ਭਰਪੂਰੇ, ਧਿਆਨ ਦੇ ਕੇ ਪੜ੍ਹਿਆ ਕਦੋਂ ਭਰਪੂਰੇ ਹੀ ਕਹੇ ਜਾਂਦੇ ਆ ਕਿ ਉਹ ਜੋ ਅਸ਼ੁੱਧ ਹੈ। ਭਰਪੂਰ ਜੋ ਇੱਥੇ ਗਿਆਨੀ ਹੋਰਾਂ ਨੇ ਪੜ੍ਹਿਆ, ਇਸ ਤਰ੍ਹਾਂ ਧਿਆਨ ਦੇਣਾ ਜੀ।
ਹਰ ਸੰਤਹੁ ਦੇਖਹੁ ਨਦਰ ਕਰ, ਨਿਕਟ ਵਸੈ ਭਰਪੂਰ। ਗੁਰਮਤਿ ਜਿਨੀ ਪਛਾਣਿਆ
ਜਿਨੀ ਪੋਲਾ ਹੀ ਉਚਾਰਨ ਕਰਨਾ।
ਸੇ ਦੇਖਹਿ ਸਦਾ ਹਦੂਰ। ਜਿਨ ਗੁਣ ਤਿਨ ਸਦ ਮਨ ਵਸੈ, ਔਗਣਵੰਤਿਆ ਦੂਰ।
ਗੁਣਵੰਤਿਆ ਦੋਵੇਂ ਔਂਕੜ ਲਾ ਕੇ ਔਗੁਣਵੰਤਿਆ ਦੂਰ।
ਮਨਮੁਖ ਗੁਣ ਤੈ ਬਾਹਰੇ, ਬਿਨ ਨਾਵੈ ਮਰਦੇ ਝੂਰ।
ਮਨਮੁਖ ਗੁਣ ਤੈ ਬਾਹਰੇ, ਬਿਨ ਨਾਵੈ ਮਰਦੇ ਝੂਰ।
ਜਿਨ ਸ਼ਬਦ ਗੁਰੂ ਸੁਣ ਮੰਨਿਆ, ਤਿਨ ਮਨ ਧਿਆਇਆ ਹਰ ਸੋਏ।
ਜਿਨ ਇੱਥੇ ਯਮਕ, ਸ਼ਬਦ ਗੁਰੂ ਸੁਣ ਮੰਨਿਆ, ਇੱਥੇ ਵਿਸਰਾਮ। ਤਿੰਨ ਮਨ ਨਹੀਂ ਇਕੱਠਾ ਪਾਠ ਕਰਨਾ, ਤਿੰਨ ਮਨ ਧਿਆਇਆ ਹਰ ਸੋਇ।
ਆਨ ਦਿਨ ਭਗਤੀ ਰਤਿਆ, ਮਨ ਤਨ ਨਿਰਮਲ ਹੋਏ। ਕੂੜਾ ਰੰਗ ਕਸੁੰਭ ਕਾ, ਬਿਨ ਸਜਾਏ ਦੁਖ ਰੋਏ।
ਕੂੜਾ ਰੰਗ ਕੁਸੁੰਭ ਕਾ,
ਬਿਨ ਸਜਾਏ ਦੁਖ ਰੋਏ।
ਜਿਸ ਅੰਦਰ ਨਾਮ ਪ੍ਰਗਾਸ ਹੈ, ਉਹ ਸਦਾ ਸਦਾ ਥਿਰ ਹੋਏ। ਇਹੋ ਜਨਮ ਪਦਾਰਥ ਪਾਏ ਕੈ, ਹਰ ਨਾਮ ਨਾ ਚੇਤੈ ਲਿਵ ਲਾਏ। ਪਗ ਖਿਸਿਐ ਰਹਿਣਾ ਨਹੀਂ, ਆਗੈ ਠੌਰ ਨਾ ਪਾਏ।
ਪਗ ਖਿਸਿਐ, ਪਗ ਦਾ ਅਰਥ ਹੈ ਪੈਰ, ਚਰਨ। ਇਹਨੂੰ ਪੱਗ ਨਹੀਂ ਬੋਲਣਾ, ਅਧਕ ਨਹੀਂ ਲਗਾਉਣਾ।
ਪਾਗ ਪੋਲਾ ਹੀ ਬੋਲਣਾ, ਖਿਸਿਆ ਵੀ ਪਦ ਪੋਲਾ ਹੀ ਉਚਾਰਨ ਕਰਨਾ।
ਪਗ ਖਿਸਿਐ ਰਹਿਣਾ ਨਹੀਂ, ਆਗੈ ਠੌਰ ਨਾ ਪਾਏ।
ਉਹ ਵੇਲਾ ਹੱਥ ਨਾ ਆਵਈ, ਅੰਤ ਗਿਆ ਪਛੁਤਾਏ। ਜਿਸ ਨਦਰ ਕਰੇ ਸੋ ਉਬਰੈ, ਹਰ ਸੇਤੀ ਲਿਵ ਲਾਏ। ਦੇਖਾ ਦੇਖੀ ਸਭ ਕਰੇ, ਮਨ ਮੁਖ ਬੂਝ ਨਾ ਪਾਏ। ਜਿਨ ਗੁਰਮੁਖ ਹਿਰਦਾ ਸੁਧ ਹੈ, ਸੇਵ ਪਈ ਤਿਨ ਥਾਏ। ਹਰ ਗੁਣ ਗਾਵਹਿ ਹਰ ਨਿਤ ਪੜ੍ਹੈ, ਹਰ ਗੁਣ ਗਾਏ ਸਮਾਏ। ਨਾਨਕ ਤਿਨ ਕੀ ਬਾਣੀ ਸਦਾ ਸੱਚ ਹੈ, ਜੇ ਨਾਮ ਰਹੇ ਲਿਵ ਲਾਏ।